ਇਹ ਹੈਗੀ ਆਪਣੀ ਕੈਂਪ ਸਾਈਟ ਕਸੋਲ ਦੀ, ਤੇ ਇੱਧਰੋਂ ਮਿਲਦੇ ਆ ਰੈਂਟ 'ਤੇ ਚੀਜ਼ਾਂ ਜੋ ਲੈਣੀਆਂ ਚਾਹੁੰਦੇ ਆ, ਬੰਦਾ ਟਰੈਕ ਕਰਨ ਲਈ ਜਾ ਰਿਹਾ ਵਾ। ਤੇ ਇੱਧਰ ਹੈਗੀ ਰੇਟ ਲਿਸਟ ਸਾਰੀ ਚੀਜ਼ਾਂ ਦੀ, ਜੋ ਤੁਸੀਂ ਚੀਜ਼ ਨਾਲ ਲੈ ਕੇ ਨਹੀਂ ਲੈ ਕੇ ਆਏ ਘਰੋਂ ਤੇ ਇੱਥੋਂ ਲੈ ਸਕਦੇ ਆ। ਤੇ ਇਹ ਆਪਣੀ ਕੈਂਪ ਸਾਈਟ ਹੈ ਕਸੋਲ ਦੀ, ਤੇ ਇਹ ਹੈਗਾ 1580 ਮੀਟਰ ਤੇ 5184 ਫੁੱਟ ਕਹਿ ਸਕਦੇ ਆ। Sar pass trek ਆਪਾਂ ਕਰਨਾ ਇਸ ਵਿੱਚ। ਤੇ ਆਸਮਾਨ, ਪਹਾੜ, ਘਰ ਤੇ ਸਾਹਮਣੇ ਬਰਫ਼ ਥੋੜ੍ਹੀ ਥੋੜ੍ਹੀ ਨਜ਼ਰ ਆਉਂਦੀ ਹੋਈ ਪਹਾੜਾਂ ਤੇ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ, ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਇੱਕ ਨਵਾਂ ਦਿਨ, ਇੱਕ ਨਵਾਂ ਨਵਾਂ ਸਫ਼ਰਨਾਮਾ, ਤੇ ਸਫ਼ਰਨਾਮਾ ਹੈਗਾ ਆਪਣਾ ਟਰੈਕ ਦਾ ਫਿਰ। ਤੇ ਟਰੈਕ ਕਰ ਰਹੇ ਹਾਂ ਆਪਾਂ sar pass. ਤੇ sar pass ਲਈ ਤੁਹਾਨੂੰ ਪਤਾ ਹੀ ਆਪਾਂ ਨੂੰ ਕਸੋਲ ਆਉਣਾ ਪੈਂਦਾ ਵਾ। ਤੇ ਆਪਾਂ ਪਹੁੰਚ ਗਏ ਸੀ ਰਾਤ ਨੂੰ ਟਰੈਵਲ ਕਰਕੇ ਕਸੋਲ। ਕਸੋਲ ਤੇ ਆਪਾਂ ਹੁਣ ਕੈਂਪ ਸਾਈਟ 'ਤੇ ਖੜ੍ਹੇ ਹਾਂ। ਆਹ ਵੀ ਟਰੈਕ ਆਪਾਂ ਇੱਕ ਕੰਪਨੀ ਨਾਲ ਕਰਨ ਲੱਗੇ ਹਾਂ। ਕੰਪਨੀ ਨਾਲ ਕਰਨ ਦਾ ਕਾਰਨ ਇਹ ਹੈ ਕਿ ਆਪਾਂ ਸੋਲੋ ਹਾਂ, ਤੇ ਸੋਲੋ ਲਈ ਫਿਰ ਮੇਰੇ ਨਾਲ ਕੋਈ ਰੈਡੀ ਨਹੀਂ ਸੀ ਤੇ ਫਿਰ ਮੈਨੂੰ ਇੱਕ ਕੰਪਨੀ ਨਾਲ ਜਾਣਾ ਪੈ ਰਿਹਾ ਵਾ, ਜਿਹੜੀ ਕਿ ਆਪਾਂ ਨੂੰ ਟਰੈਕ ਅਗਾਂਹ ਲੈ ਕੇ ਜਾਊਗੀ। ਇਹਨਾਂ ਦਾ ਮੇਨ ਬੈਨੀਫਿਟ ਇਹ ਹੁੰਦਾ ਕਿ ਟੈਂਟਿੰਗ ਅਤੇ ਖਾਣ ਪੀਣ ਦਾ ਇਹ ਅਰੇਂਜਮੈਂਟ ਇਹਨਾਂ ਦਾ ਹੋ ਜਾਂਦਾ। ਬਾਕੀ ਤੁਸੀਂ ਆਪਦਾ ਐਡਜਸਟਮੈਂਟ ਜਿਹੜੀ ਹੈਗੀ ਟਰੈਕ ਜੋ ਸਮਾਨ ਤੁਸੀਂ ਲੈ ਕੇ ਆਉਣਾ ਉਹ ਤੁਹਾਨੂੰ ਆਪ ਚੱਕਣਾ ਪੈਣਾ। ਤੇ ਥੋੜ੍ਹੀ ਗਾਈਡਨੈਸ ਮਿਲ ਜਾਂਦੀ ਕਿ ਆਹ ਰਸਤਾ ਜਾਂਦਾ। ਤੇ ਇਹ ਸਾਰਾ ਟਰੈਕ ਜਿਹੜਾ ਹੋਊਗਾ ਸਨੋ 'ਤੇ ਹੋਊਗਾ, ਤੇ ਸਟਾਰਟਿੰਗ 'ਚ ਨਹੀਂ ਮਿਲੂਗੀ, ਤੇ ਵਿੱਚ ਵਿਚਾਲੇ ਜਿਹੜੇ ਇੱਕ ਦੋ ਦਿਨ ਹੈਗੇ ਉੱਥੇ ਉਹ ਟਰੈਕ ਸਾਰਾ ਆਪਣਾ ਸਨੋ 'ਤੇ ਰਹੂਗਾ। ਹੋ ਸਕਦਾ ਆਪਣੇ ਜਿਹੜੇ ਟੈਂਟ ਹੈ ਉਹ ਵੀ ਆਪਣੇ ਸਨੋ ਦੇ ਵਿੱਚ ਲੱਗੇ। ਤੇ ਇਹਦੀ ਜਿਹੜੀ ਹਾਈਟ ਹੋਊਗੀ 13,800 ਫੁੱਟ 'ਤੇ ਆਪਾਂ ਜਾਣਾ ਵਾ। ਤੇ ਇਹ ਟਰੈਕ ਦੀ ਜਿਹੜੀ ਹੈਗੀ ਕੋਸਟਿੰਗ ਮੈਂ ਤੁਹਾਨੂੰ ਰਸਤੇ ਵਿੱਚ ਦੱਸੂਗਾ ਕੀ ਆਪਾਂ ਨੂੰ ਪ੍ਰਾਈਸ ਪਿਆ, ਕੀ ਹਿਸਾਬ ਕਿਤਾਬ ਹੈ। ਤੇ ਇਸ ਟਾਈਮ ਆਪਾਂ ਜਿਹੜੀ ਤੁਹਾਨੂੰ ਹਾਈਟ ਦੱਸਤੀ ਹੈ ਕਿ ਆਪਾਂ 5100 ਫੁੱਟ 'ਤੇ ਖੜ੍ਹੇ ਹਾਂ ਤੇ 1580 ਮੀਟਰ ਕਹਿ ਸਕਦੇ ਹਾਂ। ਤੇ ਇੱਥੋਂ ਆਪਾਂ ਪਹਿਲਾਂ ਵਧਣਾ ਗ੍ਰਹਿ ਵਿਲੇਜ ਲਈ। ਗ੍ਰਹਿ ਵਿਲੇਜ ਤੋਂ ਫਿਰ ਆਪਾਂ ਸਟੇ ਕਰਨਾ ਪਹਿਲੇ ਦਿਨ ਦੀ ਕੈਂਪ ਸਾਈਟ ਆ। ਉਸ ਤੋਂ ਅਗਲੇ ਦਿਨ ਆਪਾਂ ਅਗਾਂਹ ਨਿਕਲਾਂਗੇ। ਨਾਮ ਨਹੀਂ ਮੈਨੂੰ ਯਾਦ, ਮਿੰਤੋਸ਼ੇ ਜਾਂ ਤੋਸ਼ੇ ਮਿਨ, ਇਹੋ ਜਿਹਾ ਨਾਮ ਆ ਕੋਈ, ਉੱਧਰ ਨੂੰ ਆਪਾਂ ਵਧਣਾ ਵਾ। ਕੌਫੀ ਤੇ ਸਾਹਮਣੇ ਪਹਾੜ ਤੇ ਇੱਧਰ ਪਾਸੇ ਬਣੀ ਆ ਕੌਫੀ, ਕਹਿ ਸਕਦੇ ਕਿਚਨ ਕੈਂਪ ਸਾਈਟ ਦੀ। ਕੌਫੀ ਪੀ ਰਹੇ ਹਾਂ। ਸਾਰੀ ਰਾਤ ਸਫ਼ਰ ਕੀਤਾ ਵਾ ਤੇ ਨੀਂਦ ਆਈ ਨਹੀਂ ਉਹ ਤੇ ਪੂਰੀ ਵੀ ਨਹੀਂ ਹੋਈ, ਜਿਹਦੇ ਕਰਕੇ ਥੱਕੇ ਹੋਏ ਆ। ਤੇ ਆਹ ਡਾਕਟਰ ਸਾਹਿਬ ਰਕੇਸ਼ ਜੀ। Hello sir.
ਇਹ ਬਾਈ ਹੈਗੇ ਆ ਆਪਣੇ। ਸਰ, ਕਿਹੜਾ ਸ਼ਹਿਰ ਸੀ ਆਪਣਾ, ਸਿਟੀ? ਹੈਦਰਾਬਾਦ ਤੋਂ। ਇਹ ਬੰਦੇ ਹੈਦਰਾਬਾਦ ਤੋਂ। ਇਹਨਾਂ ਟਰੈਕਾਂ ਦੇ ਵਿੱਚ ਤੁਹਾਨੂੰ ਲਗਭਗ ਬੰਦੇ ਬਾਹਰਲੇ ਮਿਲਣਗੇ, ਪੰਜਾਬੀ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਆਪਾਂ ਟਰੈਕ ਸਟਾਰਟ ਕਰ ਲਿਆ ਜੀ ਤੇ ਕੈਂਪ ਸਾਈਟ ਤੋਂ ਚਾਲੇ ਪਾਤੇ ਆ ਤੇ ਹੁਣ ਮਾਰਕੀਟ ਚੋਂ ਲੰਘ ਰਹੇ ਆ। ਮਾਰਕੀਟ ਦਾ ਝਾਕਾ ਰਸ਼ ਵਾਲਾ ਹੀ ਹੁੰਦਾ ਆਮ, ਜਿਵੇਂ ਬਾਕੀ ਥਾਵਾਂ ਦਾ ਹੁੰਦਾ। ਗੱਡੀਆਂ ਤੇ ਜ਼ਿਆਦਾ ਆਉਂਦੇ ਆ, ਟਰੈਕ ਕਰਨ ਘੱਟ ਆਉਂਦੇ ਲੋਕ। ਤੇ ਕੁੱਲ ਮਿਲਾ ਕੇ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਹੈ, ਹੋਟਲ ਵਗੈਰਾ ਬਹੁਤ ਹੈ ਤੇ ਜੇ ਆਪਾਂ ਕੋਈ ਟਰੈਕਿੰਗ ਵਾਲਾ ਸਮਾਨ ਲੈਣਾ, ਉਹ ਵੀ ਇੱਥੇ ਬਹੁਤ ਹੈ। ਹੈਲੋ। ਬੰਦੇ ਆ ਰਹੇ ਆਪਣੇ, ਪਿੱਛੇ ਰੁਕ ਗਏ ਸੀਗੇ। ਤੇ ਬਾਕੀ ਕਸੋਲ ਨੂੰ ਮਿਨੀ ਇਜ਼ਰਾਈਲ ਵੀ ਕਹਿੰਦੇ ਆ, ਕਿਉਂਕਿ ਇੱਥੇ ਜ਼ਿਆਦਾਤਰ ਇਜ਼ਰਾਈਲ ਦੇ ਬੰਦੇ ਜ਼ਿਆਦਾ ਆਉਂਦੇ ਆ, ਫੋਰਨਰ ਬੰਦੇ ਜ਼ਿਆਦਾ ਆਉਂਦੇ ਆ ਘੁੰਮਣ ਫਿਰਨ ਲਈ। ਇੱਥੇ ਟਰੈਕ ਵੀ ਕਾਫੀ ਨਿਕਲਦੇ ਆ ਤੇ ਟਰੈਕਾਂ ਕਰਕੇ ਵੀ ਆਉਂਦੇ ਆ। ਬਾਕੀ ਇੱਥੋਂ ਦੀ ਪਾਰਵਤੀ ਵੈਲੀ ਨੂੰ ਵੇਖਣ ਵਾਸਤੇ ਵੀ ਆਉਂਦੇ ਆ। ਇਹ ਜਿਹੜੀ ਤੁਸੀਂ ਰਿਵਰ ਦੇਖ ਰਹੇ ਆ, ਇਹਦਾ ਨਾਮ ਹੈਗਾ ਪਾਰਵਤੀ ਰਿਵਰ। ਤੇ ਇਹ ਜਿਹੜਾ ਆਪਾਂ ਪਾਸ ਕਰ ਰਹੇ ਆ ਤੇ ਇੱਥੇ ਆਪਾਂ ਪਾਰਵਤੀ ਵੈਲੀ ਨੂੰ ਕ੍ਰੋਸ ਕਰਦੇ ਹੋਏ ਲਗਭਗ ਆਪਣਾ ਤੋਸ਼ ਵੈਲੀ 'ਚ ਨਿਕਲਾਂਗੇ, ਮੇਰੇ ਮੁਤਾਬਕ ਇਹੀ ਹੈ। ਤੇ 35 ਕਿਲੋਮੀਟਰ ਦਾ ਇਹ ਟਰੈਕ ਹੋਊਗਾ। ਹੁਣ ਆਪਾਂ ਜਿਹੜਾ ਹੈਗਾ 4 ਕਿਲੋਮੀਟਰ ਜਿਹੜਾ ਰੋਡ ਦਾ ਟਰੈਕ ਕਰਾਂਗੇ ਤੇ 2 ਕਿਲੋਮੀਟਰ ਜਿਹੜਾ ਦੂਜਾ ਸਿੰਪਲ ਜਿਹੜਾ ਪਹਾੜਾਂ ਦਾ ਟਰੈਕ ਕਰਾਂਗੇ। ਇਹਦੇ 6 ਟੋਟਲ 6 6.5 ਕਿਲੋਮੀਟਰ ਕਹਿੰਦੇ ਆ ਤੇ ਇਹਦੇ 4 ਕਿਲੋਮੀਟਰ ਤਾਂ ਤੁਰਾਉਂਦੇ ਆ ਕਿ ਜਿਹੜਾ ਬੰਦਾ ਆਇਆ ਹੁੰਦਾ ਵਾ ਨਵਾਂ ਫਰੈਸ਼, ਉਹਨੂੰ ਤੁਰਨ ਦਾ ਪਤਾ ਲੱਗ ਜਾਂਦਾ, ਹੈਬਚੁਅਲ ਹੋ ਜਾਂਦਾ ਥੋੜ੍ਹਾ ਜਿਹਾ, ਤਾਂ ਕਰਕੇ ਆ। ਨਹੀਂ ਤਾਂ ਇਹ ਸਿੱਧਾ ਗੱਡੀ ਤੇ ਪਾ ਕੇ ਗ੍ਰਹਿਣ ਵਿਲੇਜ ਵੀ ਲਿਜਾ ਸਕਦੇ ਆ। ਤੇ ਗ੍ਰਹਿਣ ਵਿਲੇਜ ਆਪਾਂ ਪਹੁੰਚ ਜਾਂਗੇ 4 ਕੁ ਘੰਟੇ ਦੇ ਤੱਕ, 4, 4.5, 5 ਘੰਟੇ ਤੱਕ। ਤੇ ਉੱਥੇ ਅੱਜ ਆਪਣਾ ਸਟੇ ਆ ਪਹਿਲੇ ਦਿਨ ਦਾ। ਚਲਦੇ ਚਲਦੇ ਆਪਾਂ ਦੇਵਦਾਰ ਦੇ ਸੰਘਣੇ ਦਰਖਤਾਂ ਦੇ ਵਿੱਚ ਆ ਗਏ ਆ ਤੇ ਸਾਈਡ ਤੇ ਵਗਦੀ ਹੋਈ ਆ ਪਾਰਵਤੀ ਰਿਵਰ ਇਧਰਲੀ ਸਾਈਡ। ਤੇ ਪਾਰਵਤੀ ਰਿਵਰ ਦਾ ਜਿਹੜਾ ਓਰੀਜਨ ਹੈ, ਉਹ ਹੈ ਮਨਤਲਾਈ ਗਲੇਸ਼ੀਅਰ ਤੋਂ।
ਜਿਹੜਾ ਆਪਾਂ ਰੋਡ ਤੇ ਟਰੈਕ ਕਰਦੇ ਪਏ ਆ, ਟਰੈਕ ਹੀ ਇੱਕ ਹਿਸਾਬ ਦਾ। ਇਹੋ ਜਿਹੇ ਪੱਥਰ ਤੁਹਾਨੂੰ ਆਮ ਮਿਲ ਜਾਂਦੇ ਆ। ਸਾਰਾ ਆਫ ਰੋਡ ਹੈ ਤੇ ਕੋਈ ਸੜਕ ਨਹੀਂ ਪ੍ਰੋਪਰ ਜਿਵੇਂ ਲੁੱਕ ਦੀ ਪਾਈ ਹੋਈ, ਉੱਬੜ ਖਾਬੜ ਰਸਤਾ ਵਾ, ਇਹਦੇ ਤੇ ਆਪਾਂ ਚੱਲ ਕੇ ਜਾਣਾ। ਇੱਕ ਵਾਟਰ ਕ੍ਰੋਸਿੰਗ ਆ ਗਈ ਹੈ। ਕ੍ਰੋਸਿੰਗ ਤਾਂ ਠੀਕ ਹੈ, ਡੂੰਘੀ ਹੈ ਥੋੜੀ ਮੋਟ, ਦੇਖਣ 'ਚ ਤਾਂ ਸਾਫ਼ ਆ ਪਾਣੀ, ਪਰ ਹੈ ਡੂੰਘੀ ਹੈ, ਬੂਟ ਗਿੱਲੇ ਹੋ ਸਕਦੇ ਆ। ਸਟਾਰਟਿੰਗ 'ਚ ਬੂਟ ਗਿੱਲੇ ਕਰਨ ਦਾ ਕੀ ਕਾਰਨ ਹੈ? ਲੀਡਰ ਸਾਹਿਬ ਪਹਾੜ ਤੋਂ ਪਾਰ ਕਰਾਉਂਦੇ ਹੋਏ, ਹੈਲਪ ਕਰਦੇ ਹੋਏ। ਦੋ ਬੰਦੇ ਪਿੱਛੇ ਰਹਿ ਗਏ ਆ। ਇਹ ਲੱਕੜ ਦਾ ਪੁਲ ਆਪਾਂ ਪਾਰ ਕਰਕੇ ਆਏ ਆ। ਇਹ ਪੂਰਾ ਕੱਚਾ ਹੈ ਤੇ ਪਾਰਵਤੀ ਰਿਵਰ ਦੇ ਉੱਤੇ ਬਣਿਆ ਹੋਇਆ ਹੈ। ਜਿਹੜੇ ਰੋਡ ਤੋਂ ਆਪਾਂ ਆ ਰਹੇ ਸੀ, ਇਹ ਉੱਤੋਂ ਆਪਾਂ ਕ੍ਰੋਸ ਕੀਤਾ। ਉਧਰੋਂ ਆ ਰਹੇ ਸੀ, ਇੱਕ ਸਿੱਧਾ ਜਾ ਰਿਹਾ ਤੇ ਆਪਾਂ ਇੱਧਰ ਲਈ ਜਾ ਰਹੇ ਹਾਂ ਗ੍ਰਹਿ ਵਿਲੇਜ ਲਈ। ਪਹੁੰਚ ਗਏ ਬੰਦੇ ਨਾਲ ਦੇ, ਪਿੱਛੇ ਸੀ ਥੋੜਾ ਟਾਈਮ। ਤੇ ਪਹਾੜਾਂ ਦੇ ਵਿੱਚ ਇਹੋ ਜਿਹੇ ਤੁਹਾਨੂੰ ਵਾਟਰ ਸੋਰਸ ਮਿਲ ਸਕਦੇ ਆ ਪਾਣੀ ਪੀਣ ਵਾਸਤੇ, ਤੇ ਇਹ ਪਾਣੀ ਪੀਣਾ ਵੀ ਜ਼ਰੂਰੀ ਆ। ਆਪਾਂ ਅਕਸਰ ਇਹ ਗੱਲ ਕਰਦੇ ਰਹਿੰਦੇ ਆ ਕਿ ਇਹ ਪਾਣੀ ਪੀਣ ਨਾਲ ਇੱਕ ਤਾਂ ਤੁਸੀਂ ਇੱਥੋਂ ਦੇ ਮੁਤਾਬਿਕ, ਐਨਵਾਇਰਮੈਂਟ ਮੁਤਾਬਿਕ ਢਲ ਜਾਂਦੇ ਆ, ਤੇ ਜਿਹੜੀ ਤੁਹਾਨੂੰ AMS system ਕਹਿਣਾ, ਅਕਿਊਟ ਮਾਊਂਟਨ ਸਿਕਨੈਸ, ਇਹ ਨਹੀਂ ਹੁੰਦੀ। ਠੀਕ ਹੈ, ਬਹੁਤ ਜ਼ਰੂਰੀ ਹੈ ਹਾਈਡਰੇਟ ਰਹਿਣਾ ਚਾਹੀਦਾ। ਜੇ ਡੀਹਾਈਡਰੇਟ ਹੋ ਜਾਓਗੇ ਫਿਰ ਤੁਹਾਨੂੰ ਦਿੱਕਤ ਆ ਸਕਦੀ ਹੈ। ਇਹ ਬਾਈ ਜੀ ਆਪਣੇ ਹੈਗੇ ਆ ਟਰੈਕ ਲੀਡਰ, ਇਹਨਾਂ ਦਾ ਨਾਮ ਹੈਗਾ ਅਭਿਸ਼ੇਕ। ਅਭਿਸ਼ੇਕ ਜੀ, ਕੈਸੇ ਹੋ?
बढ़िया सर जी, बढ़िया।
ਇਹ ਟਰੈਕ ਲੀਡਰ ਆ, ਇਹ ਕਰਾ ਰਹੇ ਆ ਆਪਾਂ ਨੂੰ ਟਰੈਕ। ਕਿੰਨੀ ਏਜ ਆ ਸਰ ਤੁਹਾਡੀ?
25, 25।
25 ਸਾਲ ਕੇ ਬੰਦੇ ਆ, ਦੇਖ ਲਓ ਜੀ, ਫਿੱਟ ਫਾਟ ਪਿਆ ਪੂਰਾ ਬੰਦਾ। ਤੇ ਚੌਥੀ ਪੰਜਵੀਂ ਵਾਰੀ ਟਰੈਕ ਇਹ ਕਰਾ ਰਿਹਾ sar pass. ਤੇ ਇੱਥੇ ਆਪਣੀ ਲੰਚ ਬ੍ਰੇਕ ਹੈ। ਲੰਚ ਇਹਨਾਂ ਨੇ ਪੈਕ ਕਰਕੇ ਦਿੱਤਾ ਸੀ। ਲੰਚ ਵਿੱਚ ਹੈਗੇ ਆ ਆਲੂ ਤੇ ਰੋਟੀ ਨਾਲ ਅਚਾਰ, ਤੇ ਸਾਰੇ ਲੱਗੇ ਖਾਣ ਉੱਤੇ। ਕਰੂਜ ਵੀ ਲੱਗੇ ਆ ਖਾਣ। ਆਹ ਢਾਬੇ ਤੇ ਖਾਧੀ ਸੀ ਰੋਟੀ, ਠੀਕ ਆ ਜੀ। ਲੀਡਰ ਸਾਹਿਬ ਸਾਹਮਣੇ ਖੜੇ, ਲੀਡਰ ਹੀ ਕਹਤਾ, ਲੀਡਰ ਹੀ ਹੋ ਗਿਆ, ਟਰੈਕ ਲੀਡਰ। ਤੇ ਸਾਹਮਣੇ ਇੱਕ ਤਾਂ ਰਸਤਾ ਜਾਂਦਾ ਗ੍ਰੈਨ ਵਿਲੇਜ ਨੂੰ ਸਿੱਧਾ, ਠੀਕ ਹੈ। ਇਹ ਜਿਗ ਜੈਗ ਹੋ ਕੇ, ਜਿਵੇਂ ਦੱਸਿਆ ਕਿ ਜਿਗ ਜੈਗ ਹੋ ਕੇ ਲੰਬਾ ਪੈਂਦਾ, ਇੱਕ ਜਾਂਦਾ ਸ਼ੋਰਟਕਟ ਆਹ ਟਰੈਕ। ਤੇ ਆਪਾਂ ਚੜ੍ਹਨਾ ਇਸ ਟਰੈਕ ਤੇ ਗ੍ਰੈਨ ਵਿਲੇਜ, ਜਿੱਥੇ ਆਪਣੀ ਪਹਿਲੇ ਦਿਨ ਦੀ ਕੈਂਪ ਸਾਈਟ ਹੈ। ਤੇ ਸਾਹਮਣੇ ਇਧਰਲੇ ਪਾਸੇ ਦਾ ਕੋਈ ਪੰਛੀ ਦਾ, ਤੇ ਸਾਹਮਣੇ ਲਿਖਿਆ ਹੋਇਆ ਵਾ ਗ੍ਰੈਨ ਵਿਲੇਜ ਦੇ ਵਿੱਚ ਕੋਈ ਆਪਣਾ ਸ਼ਰਾਬ ਜਾਂ ਨਸ਼ੀਲੇ ਚੀਜ਼ ਨਹੀਂ ਕਰਨੀ ਧਾਰਮਿਕ ਕਾਰਨਾਂ ਕਰਕੇ। ਜੇ ਕੋਈ ਕਰਦਾ ਤਾਂ ਉੱਤੇ ਜੁਰਮਾਨਾ ਵੀ ਹੁੰਦਾ ਵਾ, ਤੇ ਹੋ ਸਕਦਾ ਕੋਈ ਹੋਰ ਕਾਰਵਾਈ ਵੀ ਕਰਨ ਇੱਥੋਂ ਦੇ ਲੋਕ ਗ੍ਰਹਿਣ ਵਿਲੇਜ ਦੇ। ਤੇ ਲਾਸਟ ਵਿਲੇਜ ਹੈ ਇੱਥੋਂ ਦਾ ਪਾਰਵਤੀ ਵੈਲੀ ਦਾ, ਤੇ ਇੱਥੇ ਆਪਾਂ ਪਾਰਵਤੀ ਰਿਵਰ ਨੂੰ ਛੱਡ ਦੇਣਾ ਵਾ। ਤੁਸੀਂ ਆਵਾਜ਼ ਸੁਣਦੇ ਹੋਵੋਗੇ, ਉਧਰਲੇ ਸਾਈਡ ਪਾਰਵਤੀ ਰਿਵਰ ਵਹਿੰਦੀ ਪਈ ਹੈ। ਉਹਨੂੰ ਛੱਡ ਕੇ ਆਪਾਂ ਚੜ੍ਹ ਜਾਣਾ ਵਾ ਪਾਰਵਤੀ ਵੈਲੀ ਵੱਲ ਨੂੰ। ਚਾਰੇ ਪਾਸੇ ਹਰਿਆਲੀ ਤੇ ਹਰਿਆਲੀ, ਆਸਮਾਨ ਛੂੰਹਦੇ ਹੋਏ ਦਰਖਤ। ਤੇ ਆਹ ਪਗਡੰਡੀ ਤੋਂ ਆਪਾਂ ਵਧ ਰਹੇ ਹਾਂ, ਤਾਂਹ ਨੂੰ ਜਾ ਰਹੇ ਹਾਂ। ਤੇ ਇੱਥੇ ਲੱਗਾ ਹੋਇਆ ਬੋਰਡ ਗ੍ਰੈਨ ਵਿਲੇਜ 1.2 ਕਿਲੋਮੀਟਰ। ਜਿਹੜਾ ਇਹ ਹੈਗਾ ਰੋਡ ਟਰੈਕ, ਇਹ ਮੈਨ ਮੇਡ ਹੀ ਲੱਗ ਰਿਹਾ, ਨੇਚਰ ਮੇਡ ਨਹੀਂ ਹੈਗਾ। ਤਾਂ ਕਰਕੇ ਇੱਥੇ ਜਿਹੜੇ ਪੱਥਰ ਹੈ ਪੌੜੀਦਾਰ ਹੈ ਰੱਖੇ ਹੋਏ ਆ। ਦੋ ਟਰੈਕ ਜਾਂਦੇ ਆ, ਇੱਧਰੋਂ ਚੜ੍ਹਨਾ। ਇੱਕ ਪਲੇਅਰ ਸਾਡਾ ਡੀਮੋਟੀਵੇਟ ਹੋ ਗਿਆ ਜੀ। ਹੋਰੇ ਪੰਜ ਦੀ ਟੀਮ ਸੀ, ਚਾਰ ਰਹਿ ਚੱਲੇ ਲੱਗਦਾ। ਆ ਦਿੱਲੀ ਵਾਲੇ ਬਾਈ ਜੀ, ਉਹ ਦਿੱਲੀ ਵਾਲੀ ਮੈਡਮ ਤੇ ਆ ਬਾਈ ਪ੍ਰਯਾਗਰਾਜ ਮਹਾਕੁੰਭ ਤੋਂ ਆਏ ਆ ਇਹ ਸਪੈਸ਼ਲ। ਤੇ ਮੈਂ ਮੋਗੇ, Moga Singh.
आ जाओ भाई, आ जाओ।
ਆ ਜਾਓ ਯਾਰ, ਆ ਜਾਓ।
मानो थोड़ा सा रह गया, थोड़ा सा।
ਵਿਲੇਜ ਤੱਕ ਤਾਂ ਚੱਲੋ।
कल चले जाना, कल जाना, आ जाओ।
ਉਹ ਵਿਲੇਜ ਯਾਰ ਯਹਾਂ ਰਹਾ, ਦੇਖ ਕੇ ਚਲੇ ਜਾਣਾ ਵਿਲੇਜ।
अरे मजा आएगा, रात को अच्छा स्टे मिलेगा, आ जाओ।
ਨਹੀਂ ਲੱਗਦਾ, ਮੁਸ਼ਕਲ ਆ ਬਈ, ਜਵਾਬ ਦੇ ਗਿਆ। ਹਜੇ ਕੁਝ ਹੈ ਨਹੀਂ ਸੀ ਕੁਝ ਵੀ ਇੰਨੀ ਖਾਸ ਚ ਚੜਾਈ।
कोई नहीं।
ਕੁਛ ਖਾਸ ਚੜ੍ਹਾਈ ਨਹੀਂ ਸੀ ਤੇ ਬਾਈ ਪਹਿਲਾਂ ਹੀ ਬੈਕ ਆਫ ਕਰ ਗਿਆ, ਮਤਲਬ ਕਿ ਹਾਰ ਮੰਨ ਗਿਆ ਟਰੈਕ ਤੋਂ। ਤੇ ਟਰੈਕ ਠੀਕ ਸੀ ਆ ਤੇ ਵਿਲੇਜ ਵੀ ਆਉਣ ਵਾਲਾ ਹੈ ਗ੍ਰਹਿਣ। ਤੇ 5 ਦੀ ਟੀਮ ਸੀ ਤੇ 4 ਰਹਿ ਚੁੱਕੇ ਹੈ। ਤੇ ਲੀਡਰ ਸਾਹਿਬ ਉਹ ਹੁੰਦੇ ਪਏ, ਉਹਨਾਂ ਨੇ ਮੋਟੀਵੇਟ ਤਾਂ ਕੀਤਾ ਸੀ ਆ, ਪਰ ਉਹਨਾਂ ਨੂੰ ਹੁੰਦਾ ਆਪਦਾ ਵੀ ਕਿ ਜੇ ਮੁੜਨਾ ਤਾਂ ਇੱਥੇ ਮੁੜ ਜਾਓ, ਉੱਪਰ ਜਾ ਕੇ ਮੁੜਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅੱਗੇ ਹੀ ਬਹੁਤ ਚੱਲਣਾ ਪੈ ਸਕਦਾ।
मैं नहीं लेना बात।
ਤੇ ਜਿੱਥੇ ਡਾਕਟਰ ਸਾਹਿਬ ਨੂੰ ਛੱਡਿਆ ਵਾ, ਇੱਥੇ ਆ ਕੇ ਸੜਕ ਖਤਮ ਹੋ ਜਾਂਦੀ ਹੈ। ਜਿੱਥੋਂ ਆਪਾਂ ਢਾਬੇ ਤੋਂ ਲੰਚ ਨਹੀਂ ਕੀਤਾ ਸੀ, ਉੱਥੋਂ ਸਟਾਰਟ ਹੋ ਕੇ ਸੜਕ ਇੱਥੋਂ ਤੱਕ ਹੁੰਦੀ ਹੈ। ਇੱਥੋਂ ਗਾਂਹ ਜਾਂਦੇ ਆਪਾਂ ਗ੍ਰੈਂਡ ਵਿਲੇਜ ਲਈ ਤੇ ਇੱਥੋਂ ਲਗਭਗ 500 ਮੀਟਰ ਦੀ ਸ਼ਾਇਦ ਹਾਈਟ ਰਹਿ ਗਈ, ਮੀਟਰ ਰਹਿ ਗਈ ਲੈਂਥ, ਤੇ ਉਹ ਆਪਾਂ ਕਰਦੇ ਹਾਂ ਕਵਰ। ਤੇ ਮਾੜੇ ਮੋਟੀਆਂ ਤੇ ਸ਼ੋਪਸ ਆ ਜਾਂਦੀਆਂ। ਆਹ ਵਾਲੀ ਸ਼ੋਪ ਤਾਂ ਬੰਦ ਸੀ ਜਿੱਥੇ ਬੈਠੇ ਸੀ ਤੇ ਆਹ ਵਾਲੀ ਸ਼ੋਪ ਖੁੱਲੀ ਹੋਈ ਆ। ਤੇ ਟਰੈਕ ਲੀਡਰ ਅੱਗੇ ਜਾਂਦੇ ਹੋਏ। ਚਾਰ ਜਣਾਂ ਦਾ ਗਰੁੱਪ ਸੀ ਆ। ਉਹ ਥੱਲੋਂ ਦੀ ਆਏ ਸੀ। ਆਂਦੇ ਆਂਦੇ ਨਾ ਇੱਥੇ ਜੜ੍ਹਾਂ ਦਾ ਗੁੱਛਾ ਦਿਖਿਆ, ਠੀਕ ਹੈ। ਇਹ ਸਾਰੀਆਂ ਜੜ੍ਹਾਂ ਵਾ ਤੇ ਜੜ੍ਹਾਂ ਹੈਗੀਆਂ 7 ਦਰਖਤ ਦੀਆਂ, 1 2 3 4 5 ਤੇ 6 ਤੇ 7। ਇਹ ਆਪਸ 'ਚ ਹੀ ਗੁੱਛਾ ਪਾਈ ਬੈਠੇ ਆ। ਕਾਫੀ ਵਧੀਆ ਲੱਗਿਆ, ਰਮਣੀਕ ਹੈ ਤੇ ਸਾਇਲੈਂਟ ਬਹੁਤ ਹੈ, ਸ਼ਾਂਤੀ ਹੈ ਇਸ ਟਰੈਕ 'ਤੇ। ਤੇ ਟਰੈਕਰ ਘੱਟ ਹੋਣ ਕਰਕੇ ਤੇ ਸ਼ਾਂਤੀ ਹੈ, ਸਕੂਨ ਆਉਂਦਾ ਇਸ ਟਰੈਕ 'ਤੇ। ਜਦੋਂ ਟਰੈਕ 'ਚ ਰਸ਼ ਜ਼ਿਆਦਾ ਹੋਵੇ, ਗਰੁੱਪ ਜ਼ਿਆਦਾ ਹੋਣ, ਫਿਰ ਮਜ਼ਾ ਨਹੀਂ ਆਉਂਦਾ ਉਹ ਚੀਜ਼ ਦਾ, ਜਿਹੜਾ ਮਜ਼ਾ ਅੱਜ ਆ ਰਿਹਾ। ਹਾਂਜੀ, ਘੁੰਮ ਗਏ ਕਿ?
शॉल के लिए पूछते हैं।
ਸ਼ੋਲ ਕਿੱਥੇ?
ये बोल रहे हैं।
ਓਕੇ, ਆਹ ਸਾਹਮਣੇ ਸ਼ੋਲ ਬਣਾਉਂਦੇ ਆ, ਇੱਥੇ ਵਿੱਚ ਸ਼ੋਲ ਬਣਾਉਂਦੇ ਆ, ਇੱਥੇ ਬਣਾਉਂਦੇ ਆ। ਤੇ ਆਹ ਹੈਗਾ ਗ੍ਰੈਂਡ ਵਿਲੇਜ ਦਾ ਝਾਕਾ। ਪਿੰਡ ਆ ਇਹ ਪੂਰਾ ਵਸਿਆ ਹੋਇਆ ਵਾ ਤੇ ਥਾਂ ਥਾਂ ਤੇ ਜਿਹੜੇ ਹੈਗੇ ਕੋਟੇਜ ਬਣੇ ਹੋਏ ਆ, ਕਿਉਂਕਿ ਜ਼ਿਆਦਾਤਰ ਇੱਥੇ ਲੋਕ ਇਜ਼ਰਾਈਲ ਫੋਰਨਰ ਅਤੇ ਬਾਹਲੇ ਹੀ ਤਗੜੇ ਟੂਰਿਸਟ ਹੀ ਆਉਂਦੇ ਆ। ਤੇ ਇਜ਼ਰਾਈਲ ਦਾ ਵੀ ਤੁਹਾਨੂੰ ਪਤਾ ਕਾਹਤੋਂ ਆਉਂਦੇ ਆ ਤੇ ਟੂਰਿਸਟ ਵੀ ਕਾਹਤੋਂ ਆਉਂਦੇ ਆ। ਜ਼ਿਆਦਾਤਰ ਜਿਹੜੇ ਟਰੈਕ ਵਾਲੇ ਆ ਉਹ ਇੱਥੋਂ ਸਟੇ ਕਰਕੇ ਅਗਲੇ ਦਿਨ ਵੱਧ ਜਾਂਦੇ ਆ, ਪਰ ਦੂਜੇ ਬੰਦੇ ਜਿਹੜੇ ਆਉਂਦੇ ਇੱਥੇ ਹਫ਼ਤਾ ਹਫ਼ਤਾ, ਦੋ ਦੋ ਹਫ਼ਤਾ ਰੁਕ ਕੇ ਜਾਂਦੇ ਆ। ਤੇ ਸਾਹਮਣੇ ਮੰਦਿਰ ਹੈ ਗ੍ਰੈਂਡ ਦਾ। ਇਹ ਡਿਜ਼ਾਈਨ ਦੇਖਿਆ ਲੱਗਦਾ, ਇਹ ਚੈਨੀ ਕੋਠੀ ਵਰਗਾ ਡਿਜ਼ਾਈਨ ਆ। ਚੈਨੀ ਕੋਠੀ 'ਚ ਵੀ ਇਹੋ ਜਿਹਾ ਡਿਜ਼ਾਈਨ ਆ, ਜਿਹਨੂੰ ਕਾਂਟ ਕੋਠੀ ਕਹਿੰਦੇ ਆ।
क्या हाल चाल है? बहुत दिन के बाद हो यार इधर से।
अरे चलो चलो, चले ही रहे।
नहीं नहीं, इतना साइज ही इतना होता है इनका।
ਹਾਂ, ਨਹੀਂ, ਹਾਂ, ਇਹ ਛੋਟੀਆਂ ਵਾਲੇ ਗਾਵਾਂ, ਇਹ ਛੋਟੀਆਂ ਗਾਵਾਂ ਹੈ, ਛੋਟੀਆਂ ਗਾਵਾਂ ਵੀ ਹੁੰਦੀਆਂ ਇਹਨਾਂ 'ਚ। ਆ ਜਮਾ ਛੋਟੀ ਗਾਂ ਆ, ਮੈਚੁਰ ਹੋਈ ਹੋਈ ਥੋੜੀ ਜੀ।
वो भी ऐसी है।
ਹਾਂ, ਨਹੀਂ, ਇਹ ਥੋੜੀਆਂ ਛੋਟੀਆਂ ਵਾ, ਇਹ ਮੈਚੁਰ ਆ ਥੋੜੀ ਜੀ, ਫਰਕ ਇੰਨਾ ਕੋਈ ਹੈ। ਤੇ ਕੈਂਪ ਸਾਈਟ ਆਪਣੀ ਖੇਤਾਂ ਵਿੱਚ ਲੰਘ ਕੇ ਹੀ ਹੈ ਸਾਰੀ ਲੱਗਦਾ। ਠੀਕ ਹੈ, ਚੱਲ ਹੋਰ ਹੀ ਬਣਾ। ਟੈਂਟਾਂ 'ਚ ਸੋਣਾ ਕਿ ਹੋਮ ਸਟੇ 'ਚ ਸੋਣਾ? ਹਾਂ, ਬਾਹਰ ਹੀ ਬੈਠਾਂਗੇ ਪਹਿਲਾਂ ਤਾਂ। ਆ ਗਈ ਹੈ ਕੈਂਪ ਸਾਈਟ ਆਪਣੀ ਹੈ। ਟੈਂਟ ਤਾਂ ਲੱਗੇ ਹੋਏ ਬਾਹਰ। ਐ ਮਾਰੂਗੇ ਪੰਜਾ ਇਹ ਤਾਂ। ਨਹੀਂ, ਹੱਥ ਲਾਣਾ। ਹਾਂ, ਨਹੀਂ, ਇਹ ਨਹੀਂ ਕੁਝ ਕਹਿੰਦੀ ਇਹ। ਭਜਾਤੀ ਬਾਈ ਤੂੰ ਤਾਂ ਯਾਰ। ਹੈਂ, ਹਜੇ ਤਾਂ ਆਪਾਂ ਪਿਆਰ ਕਰਨਾ ਸੀ ਇਹਨੂੰ, ਹੋਏ ਹੋਰ ਭੱਜ ਗਈ। ਆ ਬਹਿ ਗਈ ਫਿਰ। ਮਿਆਉ ਮਿਆਉ। ਘੈਂਟ। ਆਜਾ ਆਜਾ। ਸਟ੍ਰੈਚਿੰਗ ਕਰਨ ਲੱਗੇ ਆਪਾਂ ਪਹਿਲਾਂ, ਜਿਵੇਂ ਬਾਕੀ ਥਾਵਾਂ ਤੇ ਹੁੰਦੀ ਹੈ, ਤਾਂ ਕਿ ਅਗਲੇ ਦਿਨ ਦਾ ਟਰੈਕ ਵਧੀਆ ਲੰਘ ਸਕੇ ਤੇ ਜਿਹੜੀ ਫਟੀਕ ਹੈ ਦੂਰ ਹੋ ਜੇ। ਚਲ ਰੱਖਦੇ ਆਪਾਂ ਮੋਬਾਈਲ ਤੇ ਕਰਦੇ ਹਾਂ ਸਟ੍ਰੈਚਿੰਗ। ਇਸ ਟਾਈਮ ਆਪਾਂ ਬੈਠੇ ਹਾਂ ਗ੍ਰੈਂਡ ਵਿਲੇਜ ਦੇ ਵਿੱਚ ਤੇ ਆ ਕੇ ਆਪਾਂ ਇੱਥੇ ਪਹਿਲਾਂ ਐਕਸਰਸਾਈਜ਼ ਕੀਤੀ ਸੀ। ਐਕਸਰਸਾਈਜ਼ ਕਰਨ ਤੋਂ ਬਾਅਦ ਚਾਹ ਪਾਣੀ ਪੀਤਾ ਤੇ ਰਾਤੀ ਇਹਨਾਂ ਨੇ ਕਰਾਤਾ ਆਪਾਂ ਨੂੰ ਡਿਨਰ ਤੇ ਵਧੀਆ ਰਿਹਾ, ਕਾਫੀ ਅੱਛਾ ਸੀ ਖਾਣਾ। ਤੇ ਲਾਈਟ ਹੈ ਨਹੀਂ ਇੱਥੇ, ਲਾਈਟ ਪਹਿਲਾਂ ਤਾਂ ਕਹਿ ਰਹੇ ਸੀ ਆ ਜਾਣੀ ਲਾਈਟ, ਪਰ ਲਾਈਟ ਸਾਰੇ ਵਿਲੇਜ ਦੀ ਹੈ ਨਹੀਂ, ਜਿਹਦੇ ਕਰਕੇ ਆਪਾਂ ਸ਼ੂਟ ਨਹੀਂ ਕਰ ਸਕੇ। ਤੇ ਇਸ ਟਾਈਮ ਆਪਾਂ ਜਿਹੜੇ ਹਾਈਟ 'ਤੇ ਬੈਠੇ ਹਾਂ ਉਹ ਹੈਗੀ ਆ 28, ਨਹੀਂ ਸੋਰੀ, 2200 ਜਾਂ 2300 ਮੀਟਰ 'ਤੇ ਬੈਠੇ ਹਾਂ। ਤੇ ਇਸ ਤੋਂ ਬਾਅਦ ਆਪਾਂ ਐਲੀਵੇਸ਼ਨ ਕਰਨੀ ਹੈ ਮਿਨ ਥਾਚੇ, ਮਿਨ ਤਾਚੇ ਹੈ ਨਾ?
ਮਿੰਤਾਚੇ, ਮਿੰਤਾਚੇ ਜਾਣਾ। ਮੈਨੂੰ ਥੋੜ੍ਹੇ ਨਾਮ ਉੜਦੇ ਆ, ਹੋਰ ਹਿਸਾਬ ਦੇ ਵੱਲੇ ਜੇ ਨਾਮ ਲੱਗਦੇ ਆ। ਤੇ ਠੀਕ ਹੈ, ਕੱਲ੍ਹ ਮਿੰਤਾਚੇ ਜਾਵਾਂਗੇ। ਤੇ ਅੱਜ ਆਪਾਂ ਗ੍ਰੈਂਡ ਵਿਲੇਜ ਪਹੁੰਚ ਗਏ ਹਾਂ, 2300 ਮੀਟਰ ਦੀ ਹਾਈਟ 'ਤੇ ਬੈਠੇ ਹੋਏ ਹਾਂ। ਤੇ ਕੱਲ੍ਹ ਸ਼ਾਇਦ ਆਪਾਂ 3000 ਜਾਂ ਇਸ ਤੋਂ ਥੋੜ੍ਹਾ ਘੱਟ ਤੇ ਮੀਟਰ 'ਤੇ ਪਹੁੰਚ ਜਾਵਾਂ। ਐਲੀਵੇਸ਼ਨ ਆ ਕੱਲ੍ਹ ਥੋੜ੍ਹੀ ਜਿਹੀ, ਕੱਲ੍ਹ ਟਰੈਕ ਵੀ ਥੋੜ੍ਹਾ ਜਿਹਾ ਹਾਰਡ ਰਹੂਗਾ ਕਹਿੰਦੇ, ਦੱਸਣ ਮੁਤਾਬਿਕ ਟਰੈਕ ਲੀਡਰ ਦੇ। ਬਾਕੀ ਆਪਾਂ ਜਾਵਾਂਗੇ ਤੇ ਆਪਾਂ ਨੂੰ ਪਤਾ ਲੱਗੂਗਾ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।